ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Satluj ਦਰਿਆ ਉੱਤੇ ਬਣਿਆ ਹੋਇਆ ਪੁਲ, ਜਿਸ ਦਾ ਉਦਘਾਟਨ ਸਰਦਾਰ ਸੁਰਜੀਤ ਸਿੰਘ ਬਰਨਾਲਾ, ਮੁੱਖ ਮੰਤਰੀ punjab ਨੇ ਮਿਤੀ 22 ਮਾਰਚ 1986 ਨੂੰ ਕੀਤਾ ਸੀ। ਇਸ ਪੁਲ ਨੂੰ ਸਤਲੁਜ ਦਰਿਆ ਉੱਤੇ ਬਣਿਆ ਹੋਇਆ ਸਭ ਤੋਂ ਲੰਬਾ ਪੁਲ ਵੀ ਮੰਨਿਆ ਜਾ ਸਕਦਾ ਹੈ, ਕਿਉਂਕਿ ਇਸ ਪੁਲ ਦੀ ਲੰਬਾਈ ਲਗਭਗ 1 ਕਿਲੋਮੀਟਰ ਦੱਸੀ ਜਾ ਰਹੀ ਹੈ। ਉਸ ਸਮੇਂ ਬਣਾਇਆ ਗਿਆ ਪੁਲ ਇੱਕ ਵਰਦਾਨ ਸਾਬਿਤ ਹੋਇਆ ਸੀ, ਪਰ ਹੁਣ ਇਸ ਪੁਲ ਦੀ ਮੁਨਿਆਰ ਲਗਾਤਾਰ ਘਟਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਪੁਲ ਨੂੰ ਬਣਾਏ ਗਏ ਪਿੱਲਰ ਲਗਭਗ 35 ਤੋਂ 40 ਫੁੱਟ ਜ਼ਮੀਨ ਲੈਵਲ ਤੋਂ ਨੰਗੇ ਹੋ ਗਏ ਹਨ, ਕਿਉਂਕਿ ਇਹ ਪੁਲ ਵੀ ਮਾਈਨਿੰਗ ਦੀ ਭੇਂਟ ਚੜ੍ਹ ਗਿਆ ਹੈ। ਜੇਕਰ ਹੁਣ ਵੀ ਸਮੇਂ ਰਹਿੰਦੇ ਇਸ ਪੁਲ ਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹ ਸਮੇਂ ਦੂਰ ਨਹੀਂ ਜਦੋਂ ਐਲਗਰਾਂ ਦੇ ਪੁਲ ਦੇ ਵਾਂਗੂ ਇਸ ਪੁਲ ਨੂੰ ਵੀ ਬੰਦ ਕਰਨਾ ਪਵੇਗਾ। ਇਸ ਪੁਲ ਦੇ ਪਾਇਆਂ ਨੂੰ ਵੇਖ ਕੇ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇਸ ਪੁਲ ਦੇ ਪਾਇਆਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਹਨ ਅਤੇ ਸਮੇਂ ਰਹਿੰਦੇ ਜੇ ਇਸ ਪੁਲ ਨੂੰ ਨਾ ਸੰਭਾਲਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੋਣ ਵਾਲੇ ਨੇ, ਕਿਉਂਕਿ ਜੇਕਰ ਇਹ ਪੁਲ ਵੀ ਐਲਗਰਾਂ ਦੇ ਪੁਲ ਦੀ ਤਰ੍ਹਾਂ ਬੰਦ ਕਰਨਾ ਪੈ ਗਿਆ ਤਾਂ ਫਿਰ nurpurbedi ਅਤੇ ਗੜ੍ਹਸ਼ੰਕਰ ਸਾਈਡ ਤੋਂ ਸ਼੍ਰੀ anandpursahib ਆਉਣ ਵਾਲੇ ਲੋਕਾਂ ਦਾ ਸੰਪਰਕ ਪੂਰਨ ਰੂਪ ਦੇ ਵਿੱਚ ਟੁੱਟ ਜਾਵੇਗਾ ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਗਰਾਊਂਡ ਜ਼ੀਰੋ ਲੈਵਲ ਤੋਂ ਸਾਡੀ ਇਹ ਪੂਰੀ ਰਿਪੋਰਟ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਾਂ rakeshrana। ਗੱਲ ਕਰਦੇ ਹਾਂ ਪੁਲਾਂ ਦੀ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਐਲਗਰਾਂ ਦੇ ਵਿੱਚ ਜੋ ਪੁਲ ਬਣਿਆ ਸੀਗਾ, ਜੋ ਮਾਝਾ ਤੇ ਦੁਆਬਾ ਨੂੰ ਜੋੜਨ ਵਾਲਾ ਪੁਲ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਪੁਲ ਦੇ ਵਿੱਚ ਦਰਾਰ ਆ ਗਈ ਸੀ, ਪੁਲ ਦੇ ਪਾਏ ਖਿਸਕ ਗਏ ਸੀ। ਇਸ ਦੇ ਚੱਲਦੇ ਸੁਰੱਖਿਆ ਦੇ ਮੱਦੇਨਜ਼ਰ ਉਸ ਪੁਲ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਮਾਈਨਿੰਗ ਦੀ ਭੇਂਟ ਉਹ ਪੁਲ ਚੜ੍ਹ ਗਿਆ ਸੀ। ਤੇ ਹੁਣ ਗੱਲ ਕਰਦੇ ਹਾਂ ਅਸੀਂ ਸ਼੍ਰੀ anandpursahib ਤੋਂ ਗੜ੍ਹਸ਼ੰਕਰ ਨੂੰ ਜੋੜਨ ਵਾਲਾ ਸਤਲੁਜ ਦਰਿਆ ਉੱਤੇ ਬਣਿਆ ਹੋਇਆ ਸਭ ਤੋਂ ਲੰਬਾ ਪੁਲ, ਯਾਨੀ ਕਿ ਜਿਸ ਦੀ ਲੰਬਾਈ ਲਗਭਗ 1 ਕਿਲੋਮੀਟਰ ਹੈ। ਇਹ ਪੁਲ ਜਦੋਂ ਬਣਿਆ ਸੀ ਤਾਂ ਇੱਕ ਵੱਡੀ ਆਸ ਇਲਾਕਾ ਵਾਸੀਆਂ ਨੂੰ ਹੋਈ ਸੀ ਕਿ ਹੁਣ ਉਹਨਾਂ ਦਾ ਆਣਾ ਜਾਣਾ ਸਤਲੁਜ ਦਰਿਆ ਤੋਂ ਆਸਾਨ ਹੋ ਗਿਆ ਹੈ, ਪਰ ਹੁਣ ਸਥਾਨਕ ਵਸਨੀਕ ਚਿੰਤਾ ਦੇ ਵਿੱਚ ਨੇ। ਉਹਨਾਂ ਦੇ ਚਿੰਤਾ ਦਾ ਕੀ ਕਾਰਨ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਇਸ ਪੁਲ ਨੂੰ ਵੀ ਮਾਈਨਿੰਗ ਦੀ ਖੌਰ ਲੱਗ ਚੁੱਕੀ ਹੈ ਤੇ ਜੋ ਪੁਲ ਦੇ ਪਾਏ ਨੇ, ਜੇ ਅਸੀਂ ਗੱਲ ਕਰੀਏ ਤਾਂ ਪੁਲ ਦੇ ਪਾਏ 30 ਤੋਂ 35 ਫੁੱਟ ਤੱਕ ਖਾਲੀ ਕਰ ਦਿੱਤੇ ਗਏ ਨੇ ਮਾਈਨਿੰਗ ਮਾਫੀਆ ਵੱਲੋਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਪੁਲ ਦੀਆਂ ਤਸਵੀਰਾਂ ਨੇ, ਸਤਲੁਜ ਦਰਿਆ ਉੱਤੇ ਪੁਲ ਬਣਿਆ ਹੋਇਆ ਹੈ। ਇੱਕ ਤਸਵੀਰ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਸੀ ਜਿਸ ਦੇ ਵਿੱਚ ਇਹ ਪਿੱਲਰ ਜੋ ਸਾਹਮਣੇ ਵਿਖਾਈ ਦੇ ਰਹੇ ਬਿਲਕੁਲ ਜ਼ਮੀਨ ਲੈਵਲ ਸੀ, ਗਰਾਊਂਡ ਲੈਵਲ ਦੀ ਗੱਲ ਕਰ ਰਹੇ ਤਾਂ ਗਰਾਊਂਡ ਲੈਵਲ ਸੀਗਾ ਇਹ। ਹੁਣ ਮਾਈਨਿੰਗ ਦੀ ਭੇਂਟ ਚੜ੍ਹਦਾ ਹੋਇਆ ਲਗਭਗ 30 ਤੋਂ 35 ਫੁੱਟ ਪਿੱਲਰ ਖਾਲੀ ਹੋ ਗਿਆ ਹੈ। 20 ਫੁੱਟ ਦੀ ਗੱਲ ਕਰੀਏ ਤਾਂ ਪਾਣੀ ਦੇ ਉੱਪਰ ਇਹਦੇ 10 ਤੋਂ 15 ਫੁੱਟ ਪਾਣੀ ਦੇ ਨੀਚੇ ਇਹ ਪਿੱਲਰ ਵਿਖਾਈ ਦੇ ਰਿਹਾ। ਪਰ ਮੀਡੀਆ ਨੂੰ, ਸਥਾਨਕ ਵਸਨੀਕਾਂ ਨੂੰ ਇਹ ਸਭ ਦਿਖ ਰਿਹਾ ਹੈ, ਪਰ ਪ੍ਰਸ਼ਾਸਨ ਤੇ ਸਰਕਾਰਾਂ ਕਿੱਥੇ ਨੇ? ਕਿਉਂ ਸੁੱਤੀਆਂ ਪਈਆਂ ਨੇ? ਕਿਉਂ ਨਹੀਂ ਮਾਈਨਿੰਗ ਮਾਫੀਆ ਉੱਤੇ ਇਹਨਾਂ ਵੱਲੋਂ ਕੋਈ ਸ਼ਿਕੰਜਾ ਕੱਸਿਆ ਜਾਂਦਾ ਤਾਂ ਕਿ ਅਜਿਹੀ ਧਰੋਹਰ, ਜਿਹੜੀ 1 ਕਿਲੋਮੀਟਰ ਲੰਬਾ ਪੁਲ ਬਣਾਇਆ ਗਿਆ ਸੀ ਸਤਲੁਜ ਦਰਿਆ ਤੇ, ਇਸ ਨੂੰ ਬਚਾਉਣ ਦਾ ਪ੍ਰਯਾਸ ਕਿਉਂ ਨਹੀਂ ਕੀਤਾ ਜਾ ਰਿਹਾ? ਜੇਕਰ ਇਸੇ ਤਰ੍ਹਾਂ ਮਾਈਨਿੰਗ ਚੱਲਦੀ ਰਹੀ ਇਲਾਕੇ ਦੇ ਵਿੱਚ, ਖਾਸ ਕਰ ਇਸ ਪੁਲ ਦੇ ਲਾਗੇ ਜੇ ਮਾਈਨਿੰਗ ਚੱਲਦੀ ਰਹੀ, ਤਾਂ ਉਹ ਦਿਨ ਦੂਰ ਨਹੀਂ ਜਦੋਂ ਇਸ ਪੁਲ ਨੂੰ ਵੀ ਐਲਗਰਾਂ ਪੁਲ ਦੀ ਤਰ੍ਹਾਂ ਬੰਦ ਕਰਨ ਦੀ ਨੌਬਤ ਆ ਜਾਵੇਗੀ। ਇੱਕ ਤਸਵੀਰਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਨਾਲ ਜੋ ਵਾਲ ਬਣਾਈ ਗਈ ਸੀਗੀ, ਉਹ ਵੀ ਬਿਲਕੁਲ ਗਿਰ ਚੁੱਕੀ ਹੈ ਤੇ ਜ਼ਮੀਨ ਨੂੰ ਖਾਰ ਲੱਗ ਚੁੱਕੀ ਹੈ। ਲਗਭਗ ਜੇ ਅਸੀਂ ਗੱਲ ਕਰੀਏ ਤਾਂ 40 ਤੋਂ 50 ਫੁੱਟ ਗਰਾਊਂਡ ਲੈਵਲ ਤੋਂ ਨੀਚੇ ਸਤਲੁਜ ਦਰਿਆ ਚਲਾ ਗਿਆ ਹੈ। ਜੇਕਰ ਹੁਣ ਵੀ ਕੋਸ਼ਿਸ਼ ਨਾ ਕੀਤੀ ਗਈ ਤਾਂ ਆਉਣ ਵਾਲੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਹਾਲਾਤ ਇਸ ਵਾਰ ਨਾਲੋਂ ਵੀ ਬਦ ਤੋਂ ਬਦਤਰ ਵੇਖਣ ਨੂੰ ਮਿਲਣਗੇ। ਜ਼ਰੂਰਤ ਹੈ ਪ੍ਰਸ਼ਾਸਨ ਨੂੰ ਸਖਤੀ ਕਰਨ ਦੀ, ਸਰਕਾਰਾਂ ਨੂੰ ਸਖਤੀ ਕਰਨ ਦੀ ਤੇ ਮਾਈਨਿੰਗ ਮਾਫੀਆ ਉੱਤੇ ਨਕੇਲ ਕੱਸਣ ਦੀ, ਤਾਂ ਜੋ ਇਸ ਪੁਲ ਦੇ ਆਲੇ ਦੁਆਲੇ ਮਾਈਨਿੰਗ ਨਾ ਕੀਤੀ ਜਾ ਸਕੇ। ਪਰ ਉਸ ਤੋਂ ਵੱਡੀ ਜ਼ਰੂਰਤ ਹੈ ਕਿ ਜੋ ਇਹ ਪਿੱਲਰ ਖਾਲੀ ਕਰ ਦਿੱਤੇ ਗਏ ਨੇ, ਇਹਨਾਂ ਨੂੰ ਦੁਬਾਰਾ ਕਿਵੇਂ ਕਵਰ ਕੀਤਾ ਜਾਵੇ, ਇਹ ਵੀ ਵੱਡੀ ਯੋਜਨਾ ਬਣਾਉਣ ਦੀ ਸਰਕਾਰ ਨੂੰ ਜ਼ਰੂਰਤ ਹੈ। ਹੁਣ ਸਥਾਨਕ ਵਾਸੀਆਂ ਨੂੰ ਇੰਤਜ਼ਾਰ ਹੈ ਕਿ ਕਦੋਂ ਸਰਕਾਰ ਕੋਈ ਉਚਿਤ ਕਦਮ ਚੁੱਕੇਗੀ ਤੇ ਇਹਨਾਂ ਪਿੱਲਰਾਂ ਦੀ ਭਰਪਾਈ ਕਰਨ ਦੇ ਲਈ ਕੋਈ ਠੋਸ ਕਦਮ ਚੁੱਕਿਆ ਜਾਵੇਗਾ, ਜਾਂ ਫਿਰ ਇੰਤਜ਼ਾਰ ਹੋਏਗਾ ਕਿ ਐਲਗਰਾਂ ਦੇ ਪੁਲ ਦੇ ਵਾਂਗੂ ਇਸ ਪੁਲ ਨੂੰ ਵੀ ਬੰਦ ਕਰ ਦਿੱਤਾ ਜਾਵੇਗਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ Punjab TV Prime ਲਈ ਸ਼੍ਰੀ anandpursahib ਤੋਂ rakeshrana ਦੀ ਰਿਪੋਰਟ।